ਅੰਮ੍ਰਿਤਸਰ ਦੇ ਪਿੰਡ ਬੰਡਾਲਾ ਵਿੱਚ ਕਿਸਾਨ ਮਜ਼ਦੂਰ ਜਥੇਬੰਦੀਆਂ ਨੇ ਪੰਜਾਬ ਦੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੂੰ ਕਈ ਸਵਾਲ ਕੀਤੇ। ਕੈਬਨਿਟ ਮੰਤਰੀ ਦਾ ਅੱਜ ਬੰਡਾਲਾ ਪਿੰਡ ਵਿੱਚ ਇੱਕ ਪ੍ਰੋਗਰਾਮ ਸੀ। ਕੁਝ ਕਿਸਾਨ ਉਹਨਾਂ ਨੂੰ ਸਵਾਲ ਕਰਨ ਲਈ ਉੱਥੇ ਪੁੱਜੇ, ਪਰ ਪੰਜਾਬ ਦੇ ਕੈਬਨਿਟ ਮੰਤਰੀ ਨੇ ਕਿਸਾਨਾਂ ਦੇ ਸਵਾਲਾਂ ਤੋਂ ਕਿਨਾਰਾ ਕੀਤਾ। ਕਿਸਾਨਾਂ ਨੇ ਮੰਤਰੀ ਨੂੰ ਸਵਾਲ ਕਰਦਿਆਂ ਪੁੱਛਿਆ ਕਿ ਰਾਹ ਅਸੀਂ ਰੋਕਿਆ ਜਾਂ ਸਰਕਾਰ ਨੇ?
ਅੱਜ ਬੰਡਾਲਾ ਪਿੰਡ ਵਿਖੇ ਹਰਭਜਨ ਸਿੰਘ ਜੀ ਈਟੀਓ, ਜੋ ਬਿਜਲੀ ਮੰਤਰੀ ਨੇ, ਉਹਨਾਂ ਦਾ ਪ੍ਰੋਗਰਾਮ ਸੀਗਾ। ਰਸਤਾ ਛੱਡ ਵੀ ਰਸਤਾ। ਸਵਾਲ ਪੁੱਛਣ ਦੇ ਵਾਸਤੇ ਪੀਸਫੁਲੀ ਤਰੀਕੇ ਨਾਲ ਅਸੀਂ ਆਏ ਸਾਂ ਔਰ ਅਸੀਂ ਪੁੱਛਣਾ ਚਾਹੁੰਦੇ ਹਾਂ, ਹਰਭਜਨ ਸਿੰਘ ਜੀ, ਰਾਹ ਜਿਹੜੇ ਆ ਉਹ ਅਸੀਂ ਰੋਕੇ ਜਾਂ ਸਰਕਾਰ ਨੇ ਰੋਕੇ? ਸਾਨੂੰ ਉਹਦਾ ਜਵਾਬ ਦੇ ਦਿਓ। ਜਦੋਂ ਕਿ ਜੇ ਹਰਿਆਣਾ ਸਰਕਾਰ ਨੇ ਰਾਹ ਰੋਕ ਕੇ ਸੁਪਰੀਮ ਕੋਰਟ ਦੀ ਰੂਲ, ਹਾਈ ਕੋਰਟ ਦੀ ਰੂਲ ਲੰਘਿਆ ਵੀ ਰਾਹ ਹਰਿਆਣਾ ਸਰਕਾਰ ਖੋਲ੍ਹੇ, ਇਹ ਸਾਡੇ ਮੋਰਚੇ ਕਿਉਂ ਚੁਕਵਾਏ? ਜੇ ਲਾ ਲਓ ਜੀ ਮੋਰਚੇ ਤੁਸੀਂ ਚੁਕਵਾਏ, ਕਿ ਸਾਡੀਆਂ ਮੰਗਾਂ ਜਿਹੜੀਆਂ ਵਾਜਬ ਸੀ? ਜੇ ਵਾਜਬ ਹੈ ਤੇ ਮੋਰਚੇ ਚੁਕਾਉਣ ਦੀ ਕਿਉਂ ਲੋੜ ਪਈ? ਕਿਸਾਨ ਲੀਡਰ ਨੂੰ ਫੜਿਆ ਕਿਉਂ ਗਿਆ?